ਵਾਇਪ ਰਿਕਾਲ ਸਾਹਿਬ ਵਾਇਗੁਲਜੀ ਫਤਿਹ ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਲਾਲ ਤਨੋੜ ਦੇ ਜਿਹੜੀਆਂ ਚਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਤ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਤ ਜਿਹੜੀਆਂ ਕਰਾਈਆਂ ਦੇਖੋ ਕਿਹੜਾ ਪੈਂਡ ਬਣਿਆ ਜੀ ਇਹ ਤਨਹੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਕਹਦੇ ਆ ਟਰੈਕਟਰ ਤਨਹੌਲ ਦੇ ਵਿੱਚ ਗੁਰਲਾਲ ਐਮਐਲਏ ਵਾਹਿਗੁਰੂ ਕਾਲ ਸਾਹਿਬ ਵਾਹਿਗੁਰੂ ਕਾਲ ਸਾਹਿਬ ਗੁਲਟੀ ਫਤਿਹ ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਲਾਲ ਤਨਹੌਲ ਦੇ ਜਿਹੜੀਆਂ ਚਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਤ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਤ ਜਿਹੜੀਆਂ ਕਰਾਈਆਂ ਦੇਖੋ ਇਹਦਾ ਸ਼ੈਡ ਬਣਿਆ ਨਹੀਂ ਸ਼ੈਡ ਦੇ ਯਾਰ ਸਾਹਿਬ ਕੰਮ ਕਰ ਲੈੰਦੋ ਇਹ ਤਨਹੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਕ ਕੀ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਇਹਦੇ ਆਈਸ਼ੇ ਟਰੈਕਟਰ ਤਨਹੌਲ ਦੇ ਵਿੱਚ ਗੁਰਲਾਲ ਐਮ ਐਲ اے ਬਾਈ ਖਾਲਸਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੇ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਜਿਹੜੀਆਂ ਟਰਾਲੀਆਂ ਭਰਮਦ ਹੋਈਆਂ ਸੋ ਪਿੰਡ ਲੋਸ ਸਿੰਬਲੀ ਐ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲੋ ਕਿਸਾਨ ਭਰਾ ਲਾ ਲੋ ਜਾਂ ਕੋਈ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰਪੋਗੰਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰ ਲਾਲ ਖਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਵ ਸੋ ਭਰਾਵੋ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇ ਨਹੀਂ ਸੋ ਜਿਹਦੇ ਵੀ ਕੋਈ ਹਰਕਤ ਕੀਤੀ ਆ ਸੋ ਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹਣਾ ਵੀ ਇਹ ਕੁਵਾਦ ਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜਾਈ ਕਰਕੇ ਆਏ ਸੀ ਤੇ ਤੁਹਾਨੂੰ ਪਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਟਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਇੱਥੇ ਮੈਂ ਇਤਨੇ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਪਵਾਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਤਾਂ ਸੁਣਨਾ ਵਾਅਦਾ ਕਰਦੇ ਆਂ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਆ ਮੈਸੂਈ ਆ ਉਹ ਬਿਲਕੁਲ ਉਹਨੂੰ ਪਛਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਛਾਈ ਜਾਵੇਗੀ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ মিডিਆ ਵਾਲੇ ਚੈਨਲ ਭਰਾ ਸਾਡੇ ਪ੍ਰੋਫੋ ਕੰਟੈਕਟ ਲੱਗੇ ਹੋਇਆ ਕਰਨ ਵੀ ਇਹ ਘਰ ਆਈ ਗਰਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਮਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲਾਂ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬਾਲਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਉਹ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫ ਸੰਗ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਤੇ ਮੈਂ ਹੋਰਸ ਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ ਤੇ ਮੈਂ ਸਾਰੇ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲੋ ਇਸ ਤਰ੍ਹਾਂ ਨਾ ਕਵਰ ਚਲਾਓ ਆਪਾਂ ਇਹ ਨਾਲੋ ਜਿਨਾਂ ਦੇ ਵਿੱਚ ਨਾ ਪਈਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ